ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਟਾਈਲਾਂ ਲਗਾਉਣ ਵਾਲੇ ਦੀ ਕੁੜੀ ਆਈ ਪਹਿਲੇ ਨੰਬਰ ਤੇ, ਈ ਰਿਕਸ਼ਾ ਚਲਾਉਣ ਵਾਲੇ ਦੀ ਮੈਰਿਟ ਵਿੱਚ ਆਈ ਲੜਕੀ। ਤੁਹਾਨੂੰ ਦੱਸ ਦਈਏ ਕਿ ਸਰਕਾਰੀ ਸਕੂਲਾਂ ਦੇ ਵੀ ਰਿਜ਼ਲਟ ਵਧੀਆ ਆਉਣ ਲੱਗ ਪਏ ਨੇ ਤੇ ਸਰਕਾਰੀ ਸਕੂਲ ਦੀਆਂ ਕੁੜੀਆਂ ਨੇ ਗੱਡ ਦਿੱਤੇ ਨੇ ਐਜੂਕੇਸ਼ਨ ਦੇ ਵਿੱਚ ਝੰਡੇ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਗਾਂਧੀ ਨਗਰ ਕੈਂਪ ਵਿੱਚ ਸਥਿਤ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀਆਂ ਦੋ ਹੋਣਹਾਰ ਵਿਦਿਆਰਥਣਾਂ ਨੇ 8ਵੀਂ ਕਲਾਸ ਦੇ ਨਤੀਜੇ ਵਿੱਚ ਝੰਡੇ ਗੱਡ ਦਿੱਤੇ ਹਨ। ਇਸ ਸਕੂਲ ਦੀ ਵਿਦਿਆਰਥਣ ਰੋਸ਼ਨੀ ਨੇ 8ਵੀਂ ਕਲਾਸ ਵਿੱਚੋਂ ਪੂਰੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ, ਜਦਕਿ ਜ਼ਿਲ੍ਹੇ ਵਿੱਚ ਉਸ ਦਾ 7ਵਾਂ ਰੈਂਕ ਆਇਆ ਹੈ। ਇਸੇ ਤਰ੍ਹਾਂ ਇਸੇ ਸਕੂਲ ਦੀ ਵਿਦਿਆਰਥਣ ਮੰਨਤ ਨੇ ਵੀ 13ਵਾਂ ਰੈਂਕ ਹਾਸਲ ਕੀਤਾ ਹੈ ਅਤੇ ਮੈਰਿਟ ਵਿੱਚ ਆਈ ਹੈ। ਦੱਸ ਦਈਏ ਕਿ ਰੋਸ਼ਨੀ ਦੇ ਪਿਤਾ ਲੋਕਾਂ ਦੇ ਘਰਾਂ ਵਿੱਚ ਟਾਈਲਾਂ ਲਗਾਉਣ ਦਾ ਕੰਮ ਕਰਦੇ ਹਨ, ਜਦਕਿ ਮੰਨਤ ਦੇ ਪਿਤਾ ਈ ਰਿਕਸ਼ਾ ਚਲਾਉਂਦੇ ਹਨ। ਦੋਨੇ ਹੀ ਲੜਕੀਆਂ ਸਧਾਰਨ ਜਿਹੇ ਪਰਿਵਾਰ ਨਾਲ ਸੰਬੰਧ ਰੱਖਦੀਆਂ ਹਨ। ਉੱਥੇ ਹੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗਾਂਧੀ ਨਗਰ ਕੈਂਪ ਦੀ ਪ੍ਰਿੰਸੀਪਲ ਤਜਿੰਦਰ ਕੌਰ ਨੇ ਦੋਹਾਂ ਵਿਦਿਆਰਥੀਆਂ ਨੂੰ ਉਹਨਾਂ ਦੀ ਪ੍ਰਾਪਤੀ ਲਈ ਵਧਾਈ ਦਿੰਦੇ ਹੋਏ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ। ਤੁਹਾਨੂੰ ਦੱਸ ਦਈਏ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਜਿਹੜਾ ਆ ਹੁਣ ਪੜ੍ਹਾਈ ਵਧੀਆ ਤਰੀਕੇ ਨਾਲ ਹੋਣ ਲੱਗ ਪਈ ਹੈ, ਕਿਉਂਕਿ ਚੰਗਾ ਸਟਾਫ ਤੇ ਮਿਹਨਤੀ ਸਟਾਫ ਜਿਹੜੇ ਵੀ ਸਕੂਲਾਂ ਦੇ ਵਿੱਚ ਹੈਗਾ, ਉਹਨਾਂ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਬਹੁਤ ਹੀ ਸੁੰਦਰ ਤੇ ਸੋਹਣੇ ਆਉਂਦੇ ਹਨ। ਹੁਣ ਤਕਰੀਬਨ ਤਕਰੀਬਨ ਸਰਕਾਰੀ ਸਕੂਲਾਂ ਦੇ ਵਿੱਚ ਵੀ ਜਿਹੜਾ ਆ ਐਜੂਕੇਸ਼ਨ ਨੂੰ ਚੰਗੇ ਲੈਵਲ ਤੇ ਲੈ ਕੇ ਜਾਇਆ ਜਾ ਰਿਹਾ ਤੇ ਬੱਚਿਆਂ ਨੂੰ ਵਧੀਆ ਤਰੀਕੇ ਦੇ ਨਾਲ ਮਿਹਨਤ ਕਰਾਈ ਜਾਂਦੀ ਹੈ। ਵੈਸੇ ਵੀ ਤੁਹਾਨੂੰ ਦੱਸ ਦਈਏ ਕਿ ਕੁੜੀਆਂ ਬਹੁਤ ਜ਼ਿਆਦਾ ਮਿਹਨਤੀ ਹੁੰਦੀਆਂ ਹਨ। ਇਹਦੇ ਨਤੀਜੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਵੀ ਇਸ ਸਕੂਲ ਦੀਆਂ ਇਹਨਾਂ ਦੋਨਾਂ ਵਿਦਿਆਰਥਣਾਂ ਨੇ ਜਿਹੜਾ ਆ ਉਹ ਜਿਹੜੇ ਆ ਝੰਡੇ ਗੱਡ ਦਿੱਤੇ ਨੇ ਜ਼ਿਲ੍ਹੇ ਦੇ ਵਿੱਚ, ਵਧੀਆ ਰੈਂਕ ਲੈ ਕੇ ਵਧੀਆ ਤਰੀਕੇ ਦੇ ਨਾਲ 8ਵੀਂ ਕਲਾਸ ਨੂੰ ਜਿਹੜਾ ਆ ਉਹ ਪਾਸ ਕੀਤਾ ਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਜੇਕਰ ਤੁਹਾਨੂੰ ਇਹ ਤਸਵੀਰਾਂ ਚੰਗੀਆਂ ਲੱਗੀਆਂ ਤੇ ਕੁੜੀਆਂ ਦੇ ਹੌਸਲਾ ਅਫਜ਼ਾਈ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਦੇ ਵਿੱਚ ਕੰਗ੍ਰੈਚੁਲੇਸ਼ਨ ਵੀ ਲਿਖ ਦਿਓ ਤਾਂ ਕਿ ਕੁੜੀਆਂ ਦਾ ਹੋਰ ਵੀ ਜ਼ਿਆਦਾ ਹੌਸਲਾ ਵੱਧ ਸਕੇ ਤੇ ਇਹ ਬੱਚੀਆਂ ਵੱਧ ਤੋਂ ਵੱਧ ਅੱਗੇ ਦੀ ਅੱਗੇ ਤਰੱਕੀ ਕਰ ਸਕਣ ਤੇ ਆਪਣੇ ਮਾਪਿਓ ਦਾ ਨਾਂ ਰੋਸ਼ਨ ਕਰ ਸਕਣ। ਇਸੇ ਤਰ੍ਹਾਂ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਉੱਤੇ। ਪੱਤਰਕਾਰ Vicky Malik ਦੀ ਬਟਾਲਾ ਤੋਂ ਇਹ ਰਿਪੋਰਟ। ਧੰਨਵਾਦ, ਮਿਲਦੇ ਆ ਕਿਸੇ ਅਗਲੇ ਪ੍ਰੋਗਰਾਮ 'ਚ। ਤਦ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਆਰਾਮ ਨਾਲ।
ਮੇਰਾ ਨਾਮ ਮੰਨਤ ਹੈ। ਮੈਂ PM ਸ਼੍ਰੀ ਸਰਕਾਰੀ ਕੰਨਿਆ Senior Secondary Smart School Camp Batala ਦੀ ਵਿਦਿਆਰਥਣ ਹਾਂ ਅਤੇ ਮੈਂ ਅੱਠਵੀਂ ਜਮਾਤ ਵਿੱਚ ਮੈਰਿਟ ਹਾਸਲ ਕੀਤੀ ਹੈ। ਮੇਰੇ ਅੱਠਵੀਂ ਜਮਾਤ ਵਿੱਚੋਂ 600 ਵਿੱਚੋਂ 588 ਅੰਕ ਆਏ ਹਨ ਅਤੇ ਮੈਂ ਆਪਣੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਤਜਿੰਦਰ ਕੌਰ ਐਂਡ ਮੇਰੇ ਕਲਾਸ ਇੰਚਾਰਜ ਸ਼੍ਰੀਮਤੀ ਰੇਨੂ ਬਾਲਾ ਮੈਮ ਐਂਡ ਆਪਣੇ ਸਮੂਹ ਸਟਾਫ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਨਤ ਅਤੇ ਲਗਨ ਨਾਲ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ।
ਬੇਟਾ, ਜਦੋਂ ਪਤਾ ਲੱਗਾ ਰਿਜ਼ਲਟ ਦਾ, ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਕਿੱਦਾਂ ਦੀ ਖੁਸ਼ੀ?
ਬਹੁਤ ਵਧੀਆ। ਮੈਂ ਤਾਂ ਆਪਣੇ ਚਾਚੂ ਦੀ ਦੁਕਾਨ 'ਤੇ ਆਈ ਸੀ, ਉੱਥੋਂ ਮੈਂ ਰਿਜ਼ਲਟ ਵੇਖਿਆ ਅਤੇ ਮੇਰੇ ਚਾਚੂ ਹੈਂਡੀਕੈਪ ਸੀ ਅਤੇ ਜਦੋਂ ਉਹਨਾਂ ਨੇ ਮੇਰਾ ਰਿਜ਼ਲਟ ਵੇਖਿਆ ਤਾਂ ਮੈਨੂੰ ਗਲੇ ਲੈ ਕੇ ਮਿਲਣ ਲੱਗ ਪਏ ਕਿ ਕਹਿੰਦੇ ਤੁਸੀਂ ਮੇਰਾ ਨਾਂ ਰੋਸ਼ਨ ਕਰ ਦਿੱਤਾ।
ਪਾਪਾ ਕੀ ਕੰਮ ਕਰਦੇ?
ਮੇਰੇ ਪਾਪਾ ਈ ਰਿਕਸ਼ਾ ਚਲਾਉਂਦੇ ਆ।
ਭਾਜੀ, ਕੀ ਨਾਮ ਤੁਹਾਡਾ?
ਪਵਨ ਕੁਮਾਰ।
ਹੁਣ ਮੈਂ ਜੀ ਕੰਮ ਕੀ ਕਰਦੇ ਤੁਸੀਂ?
ਈ ਰਿਕਸ਼ਾ ਚਲਾਉਂਦੇ।
ਅੱਜ ਬੇਟੀ ਨੇ ਪੋਜੀਸ਼ਨ ਹਾਸਲ ਕੀਤੀ, ਕਿੰਨੀ ਕੁ ਖੁਸ਼ੀ ਹੈ ਪਰਿਵਾਰ 'ਚ?
ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈਗੀ ਹੈ। ਸਾਰੇ ਪ੍ਰਿੰਸੀਪਲ ਮੈਮ, ਸਟਾਫ, ਸਮੂਹ ਸਟਾਫ ਇਹਨਾਂ ਬਹੁਤ ਧੰਨਵਾਦ ਕੀਤਾ ਜਿਹੜੀ ਮੇਰੀ ਬੇਟੀ ਇੱਥੋਂ ਤੱਕ ਪੁੱਜੀ ਹੈ। ਬਾਕੀ ਚਲੋ ਇਹਨਾਂ ਦੀ ਸਦਕਾ ਅਸੀਂ ਵੀ ਕੁਝ ਬਣ ਜਾਵਾਂਗੇ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਬਾਪ ਵਾਸਤੇ ਇੱਕ?
ਬਹੁਤ ਜ਼ਿਆਦਾ। ਜੇ ਮੈਂ ਨਹੀਂ ਪੜ੍ਹ ਸਕਿਆ ਨਾ, 10 ਪਾਸ ਮੈਂ ਵੀ ਕੀਤੀ, ਪਰ ਮੈਂ ਉਹ ਮੁਕਾਮ 'ਤੇ ਨਹੀਂ ਪੁੱਜਿਆ ਹੈਗਾ। ਮੇਰੀ ਬੇਟੀ ਨੇ ਮੇਰਾ ਨਾਂ ਰੋਸ਼ਨ ਕੀਤਾ।
ਜਦੋਂ ਪਤਾ ਲੱਗਾ ਫਿਰ ਪਰਿਵਾਰ 'ਚ ਕਿੰਨੀ ਕੁ ਖੁਸ਼ੀ ਸੀ ਉਦੋਂ?
ਮੈਂ ਕੱਲ੍ਹ ਦੀ ਅੱਧੀ 5 ਵਜੇ ਤੋਂ ਬਾਅਦ ਈ ਰਿਕਸ਼ਾ ਨਹੀਂ ਚਲਾਇਆ।
ਲੱਗਦਾ ਇੱਕ ਮਿਹਨਤ ਜਿਹੜੀ ਤੁਸੀਂ ਕਰਦੇ ਸੀ ਉਹਦਾ ਰੰਗ ਲਿਆ, ਬੱਚੀ ਨੇ ਨਾਂ ਰੋਸ਼ਨ ਕੀਤਾ ਤੁਹਾਡਾ।
ਹਾਂਜੀ, ਹਾਂਜੀ, ਬਹੁਤ ਮੇਰੇ ਬੇਟੀ ਨੇ ਬਹੁਤ ਮੇਰਾ ਨਾਂ ਰੋਸ਼ਨ ਕੀਤਾ।
ਕੀ ਕਹਿਣਾ ਚਾਹੁੰਦੇ ਬੇਟੇ ਜਿਨ੍ਹਾਂ ਦੇ ਧੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬੇਟੀ ਨੂੰ ਬੱਚਾ ਬੇਟਾ ਬਰਾਬਰ ਸਮਝਣਾ ਚਾਹੀਦਾ। ਜੇ ਆਪਣਾ ਕੁਛ ਨਹੀਂ ਤਾਂ ਇੱਕ ਬੱਚਾ ਤਾਂ ਦੇਖੋ। ਜੇ ਮੈਂ ਨਹੀਂ ਪੜ੍ਹ ਸਕਦਾ, ਮੇਰੇ ਬੱਚੇ ਮੇਰਾ ਨਾਂ ਰੋਸ਼ਨ ਕਰਨਗੇ।
ਲੱਗਦਾ ਨਹੀਂ ਜਿਹੜਾ ਬੰਦਾ ਆਪ ਨਹੀਂ ਪੜ੍ਹਿਆ, ਉਹ ਆਪਣੇ ਬੱਚੇ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ, ਉਹਨੂੰ ਬਾਅਦ 'ਚ ਪਤਾ ਲੱਗਦਾ ਵੀ।
ਹਾਂ, ਪੜ੍ਹਨਾ ਚਾਹੀਦਾ। ਹਾਂਜੀ, ਪੜ੍ਹਨਾ ਚਾਹੀਦਾ।
ਸਤਿਕਾਰ ਭਰਪੂਰ ਸਤਿ ਸ਼੍ਰੀ ਅਕਾਲ। ਮੈਂ ਰੋਸ਼ਨੀ, PM ਸ੍ਰੀ ਸਰਕਾਰੀ ਕੰਨਿਆ senior secondary smart school camp Batala, ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅੱਜ ਜ਼ਿਲ੍ਹੇ ਅੱਠਵੀਂ ਜਮਾਤ ਦੀ ਜ਼ਿਲ੍ਹੇ ਦੀ ਟੋਪਰ ਬਣੀ ਹਾਂ, ਜੋ ਕਿ ਮੈਂ ਮੈਰਿਟ ਹਾਸਿਲ ਕੀਤੀ ਹੈ। ਇਸ ਲਈ ਮੈਂ ਆਪਣੇ ਸਕੂਲ ਸਟਾਫ, ਸਬਜੈਕਟ ਟੀਚਰਸ ਸ਼ੁਕਰੀਆ ਅਦਾ ਕਰਦੀ ਹਾਂ, ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਅਤੇ ਮੇਰੀ ਕਲਾਸ ਟੀਚਰ ਮਿਸਿਸ ਹਰਮੀਤ ਕੌਰ ਜੀ ਨੇ, ਜਿਨ੍ਹਾਂ ਨੇ ਮੇਰੇ ਨਾਲ ਬਹੁਤ ਸਾਥ ਦਿੱਤਾ ਹੈ।
ਮਿੰਟ, ਇੱਕ ਮਿੰਟ।
ਮੈਂ
ਉਹਨਾਂ ਦਾ ਵੀ।
ਉਹਨਾਂ ਦਾ ਬਹੁਤ ਧੰਨਵਾਦੀ ਕਰਦੀ ਹਾਂ ਕਿ ਮੈਂ ਅੱਜ ਉਹਨਾਂ ਦੇ ਮਿਹਨਤ ਅਤੇ ਲਗਨ ਕਰਕੇ ਮੈਂ ਅੱਜ ਇਸ ਮੁਕਾਮ 'ਤੇ ਪਹੁੰਚ।
ਚੰਦਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਬਿਹਾਰ ਤੋਂ ਰਹਿਣੇ ਵਾਲੇ।
ਅੱਜ ਬੇਟੀ ਨੇ ਪੰਜਾਬੀ ਸਕੂਲ ਦੇ ਵਿੱਚ ਪੋਜੀਸ਼ਨ ਹਾਸਲ ਕੀਤੀ, ਕਿੱਦਾਂ ਲੱਗਦਾ ਪਿਆ ਤੁਹਾਨੂੰ?
ਮੈਨੂੰ ਬੜਾ ਖੁਸ਼ੀ ਹੈ ਕਿ ਫਸਟ ਆਈ ਦੀ ਹੈ। ਸਕੂਲ ਦੇ ਸਭ ਟੀਚਰ ਨੂੰ ਇਹਦੇ ਪੱਖ ਜਾਂਦੀ ਹੈ।
ਕਿੰਨੀ ਕੁ ਖੁਸ਼ੀ ਹੁੰਦੀ ਇੱਕ ਪਿਓ ਵਾਸਤੇ ਬੇਟੀ ਜਦੋਂ ਇਸ ਤਰ੍ਹਾਂ ਨੰਬਰ ਲੈ ਕੇ ਆਉਂਦੀ ਹੈ?
ਬੜਾ ਖੁਸ਼ੀ ਹੁੰਦੀ ਮੈਨੂੰ।
ਕਿਉਂਕਿ ਇੱਕ ਧੀ ਦਾ ਪਿਆਰ ਜਿਹੜਾ ਬਾਪ ਦੇ ਨਾਲ ਜ਼ਿਆਦਾ ਹੁੰਦਾ ਹੈ।
ਹਾਂਜੀ।
ਫਿਰ ਕਿੰਨੀ ਕੁ ਖੁਸ਼ੀ ਤੁਹਾਨੂੰ ਲੱਗਦੀ ਹੈ ਜੀ ਨਾਂ ਰੋਸ਼ਨ ਕੀਤਾ ਬੇਟੀ ਨੇ?
ਇਹਦੀ ਮਾਮਾ ਨਹੀਂ ਆਈ।
ਕੀ ਕੰਮ ਕੀ ਕਰਦੇ ਤੁਸੀਂ?
ਮੈਂ ਟਾਇਲ ਮੇਸਨ ਦਾ ਕੰਮ ਕਰਦਾ।
ਮੈਂ ਤਜਿੰਦਰ ਕੌਰ, ਪ੍ਰਿੰਸੀਪਲ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੈਂਪ ਬਟਾਲਾ। ਅੱਜ ਮੈਂ ਜਾਣਦੀ ਹਾਂ ਕਿ ਮਿਹਨਤ ਸਫਲਤਾ ਦੀ ਕੁੰਜੀ ਹੁੰਦੀ ਹੈ। ਬਿਨਾਂ ਮਿਹਨਤ ਸਫਲਤਾ ਦਾ ਸਵਾਦ ਚੱਖਿਆ ਨਹੀਂ ਜਾ ਸਕਦਾ। ਇਸੇ ਗੱਲ ਦੀ ਮਿਸਾਲ ਅੱਜ ਮੇਰੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੇ ਸਾਬਤ ਕੀਤੀ ਆ। ਮੇਰੇ ਲਈ, ਮੇਰੇ ਸਮੂਹ ਸਟਾਫ ਲਈ ਅਤੇ ਪਿਆਰੇ ਵਿਦਿਆਰਥੀਆਂ ਦੇ ਬੱਚਿਆਂ ਦੇ ਪੇਰੈਂਟਸ ਦੇ ਲਈ ਇਹ ਬੜੇ ਹੀ ਮਾਣ ਵਾਲੀ ਗੱਲ ਆ। ਸਾਡੇ ਸਕੂਲ ਲਈ ਵੀ ਬੜੇ ਹੀ ਮਾਣ ਵਾਲੀ ਗੱਲ ਆ ਕਿ ਸਾਡੀ ਬੱਚੀ ਰੋਸ਼ਨੀ, ਜਿਸ ਨੇ 594 ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ ਸੱਤਵਾਂ ਰੈਂਕ ਹਾਸਲ ਕੀਤਾ ਅਤੇ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਵਿੱਚੋਂ ਪਹਿਲੇ ਸਥਾਨ 'ਤੇ ਆਈ ਹੈ। ਇਸੇ ਤਰ੍ਹਾਂ ਅੱਠਵੀਂ ਜਮਾਤ।
ਮੈਡਮ, ਕਿਹੜੀ ਕਲਾਸ ਚੋਂ ਆਏ? ਤੇ ਦੂਸਰੇ ਬੱਚੇ ਦੇ ਮੈਮ?
ਹਾਂ, ਦੂਸਰੀ ਬੱਚੀ ਸਾਡੀ ਮੰਨਤ,
ਭਾਜੀ, ਥੋੜ੍ਹਾ ਜਿਹਾ ਨਾਲ ਕਰਿਓ।
ਜਿਸ ਨੇ 588 ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ 13ਵਾਂ ਅੰਕ ਜਿਹੜਾ ਵਾ ਉਹ ਹਾਸਲ ਕੀਤਾ ਵਾ।
ਥੋੜ੍ਹਾ।
ਸਾਡੇ ਲਈ ਸਾਰੇ ਬੜੇ ਮਾਣ ਵਾਲੀ ਗੱਲ ਆ। ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਸਮੂਹ ਸਟਾਫ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ ਦਿੰਦੀ ਹਾਂ, ਜਿਨ੍ਹਾਂ ਦੀ ਅਣਥੱਕ ਮਿਹਨਤ ਸਦਕਾ ਇਹ ਚੀਜ਼ ਜਿਹੜੀ ਆ ਪੋਸੀਬਲ ਹੋ ਸਕੀ ਆ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਪਿਛਲੇ 4 ਸਾਲਾਂ ਤੋਂ ਸਾਡੇ ਸਕੂਲ ਦਾ ਰਿਕਾਰਡ ਆ ਕਿ ਹਰ ਸਾਲ ਬੋਰਡ ਦੀ ਕਿਸੇ ਨਾ ਕਿਸੇ ਕਲਾਸ ਦੀ ਮੈਰਿਟ ਆਉਂਦੀ ਆ। ਇਸ ਸਾਲ ਵੀ ਸਾਡੇ ਸਕੂਲ ਦੀ ਇਹ ਮੈਰਿਟ ਆਈ ਆ। ਇੱਥੇ ਮੈਂ ਪਰਮਾਤਮਾ ਦਾ ਵੀ ਲੱਖ ਸ਼ੁਕਰ ਕਰਾਂਗੀ ਅਤੇ ਬੱਚਿਆਂ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ, ਆਪਣੇ ਪੂਰੇ ਸਮੂਹ ਸਟਾਫ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਧੰਨਵਾਦ।
ਮੈਮ, ਪਿਛਲੀ ਵਾਰੀ ਵੀ ਬੇਟੀਆਂ ਜਿਹੜੀਆਂ ਅੱਗੇ ਲੰਘੀਆਂ ਸੀ, ਐਤਕੀ ਵੀ ਜਿਹੜੀਆਂ ਬੇਟੀਆਂ ਪੋਜੀਸ਼ਨ ਲੈ ਕੇ ਆਈਆਂ, ਕਿੱਦਾਂ ਵੇਖਦੇ ਤੁਸੀਂ ਵੀ ਬੱਚਿਆਂ ਬੇਟੀਆਂ ਨੂੰ?
ਹਾਂਜੀ। ਹਾਂ ਸਰ, ਇਹ ਬੱਚੇ ਜਿਹੜੇ ਆ ਇਹ ਆਲ ਰਾਊਂਡਰ ਬੱਚੇ ਹੁੰਦੇ ਆ, ਕਿਉਂਕਿ ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹ ਮੇਰੀ ਬੱਚੀ ਜਿਹੜੀ ਰੋਸ਼ਨੀ ਆ ਨਾ, ਇਹਦੀ ਲਿਖਾਈ ਸਰ ਬਹੁਤ ਹੀ ਸੋਹਣੀ ਆ। ਮੈਨੂੰ ਬਹੁਤ ਸਾਰੇ ਸਕੂਲਾਂ ਤੋਂ ਵੀ ਪਤਾ ਲੱਗਦਾ, ਬਾਹਰ ਦੇ ਟੀਚਰ ਵੀ ਇਸ ਦੀ ਜਿਹੜੀ ਇਹ ਤਾਰੀਫ ਕਰਦੇ ਸੀਗੇ। ਅਤੇ ਕਹਿੰਦੇ ਆ ਨਾ ਜਿਸ ਤਰ੍ਹਾਂ ਕਿ ਫਸਟ ਅਪੀਅਰੈਂਸ ਜਿਹੜੀ ਹੁੰਦੀ ਆ ਬੰਦੇ ਦੀ ਸਟੇਟਮੈਂਟ ਤੋਂ ਪਤਾ ਲੱਗਦੀ ਆ, ਪੜ੍ਹਿਆ ਤਾਂ ਬਾਅਦ ਵਿੱਚ ਜਾਂਦਾ। ਅਤੇ ਇਸ ਬੱਚੇ ਦੀ ਲਿਖਾਈ ਸਰ ਇੰਨੀ ਸੁੰਦਰ ਆ। ਇਸ ਬੱਚੀ ਨੂੰ ਮੇਰੇ ਪੰਜਾਬੀ ਟੀਚਰਾਂ ਨੇ, ਹਿੰਦੀ ਟੀਚਰਾਂ ਨੇ ਅਤੇ ਅੰਗਰੇਜ਼ੀ ਵਿਸ਼ੇ ਦੇ ਟੀਚਰਾਂ ਨੇ ਬਹੁਤ ਹੀ ਤਰਾਸ਼ਿਆ ਵਾ ਛੇਵੀਂ ਜਮਾਤ ਤੋਂ ਲੈ ਕੇ, ਅਤੇ ਅੱਜ ਉਹਨਾਂ ਦੀ ਇਹ ਜਿਹੜੀ ਮਿਹਨਤ ਆ, ਉਹਨਾਂ ਨੇ ਸਫਲਤਾ ਦਾ ਰੰਗ ਹਾਸਲ ਕੀਤਾ ਵਾ।